ਲਓ ਵੀ 8500 ਦੀ ਬੱਕਰੀ ਆ ਦੇ ਦੀ ਗੁਰਜੀਤ ਨੇ, ਛੱਤਿਆਣੇ ਵਾਲੇ ਨੇ, ਤੇ ਲਈ ਆ ਬੋਗੇ ਸਰਪੰਚ ਨੇ। ਅੜ ਗਈ ਤੱਕ ਤੇ, ਤੱਕ ਤੇ ਅੜ ਗਈ, ਜੱਗੀ ਗਿਆ ਫਾਸ।
ਉਹਨੂੰ ਫੜਾਉਣੇ ਆ ਜੱਗੀ ਨੂੰ, ਜੱਗੀ ਨੂੰ, ਜੱਗੀ ਨੂੰ।
ਇਹ ਜੱਗੀ ਨੇ ਕਿੰਨੇ ਦੀ ਦਵਾਈ ਸੀ ਜੱਗੀ ਨੇ?
13.5 ਦੀ।
ਤੇ ਵਕਾਈ ਕਿੰਨੇ ਦੀ ਆ?
8000 ਦੀ।
8000 ਦੀ। 7 ਦੀ ਕਰਤੀ।
ਪਾਤਾ 6 ਵੀ ਛੱਡਿਆ।
ਬਾਈ, ਅਸੀਂ ਵੇਚਣੀ ਨਹੀਂ ਬੱਕਰੀ।
ਉਹ ਬਾਈ ਯਾਰ, ਹਾਂ ਕੰਮ ਨਾ ਕਰ, ਹਾਂ ਕੰਮ ਨਾ ਕਰ।
ਤੇ ਅਸੀਂ ਰਾਜੀ ਤੋਂ 7000 ਦਵਾਤਾ, ਹੁਣ ਬੱਕਰੀ ਫੇਰ ਵੀ ਨਹੀਂ ਦਿੰਦਾ ਜੱਗੀ।
ਜੱਗੀ ਬੋਲ ਓਏ।
ਯਾਰ
ਜਵਾਨ ਦੀ ਗੱਲ ਆ ਯਾਰ, ਜਵਾਨ ਤੇਰੇ ਕੋਲੇ ਸਾਖ ਓਏ। ਕਿੰਨੇ ਦੀ ਲਈ ਤੂੰ? ਓ ਯਾਰ, ਇਹ ਮੈਨੂੰ ਕਹਾ ਸੌਦਾ ਕਰਾ ਦਾ, ਮੈਂ ਗੱਲ ਤੋਂ ਸੌਦਾ ਤੇ ਕਰਾ ਦਾ ਸਹੀ।
ਯਾਰ, ਉਹਨਾਂ ਨੇ ਤਾਂ ਪੁੱਛਿਆ ਨਹੀਂ ਮਾਲਕ ਨੂੰ, ਤਾਂ ਅਸੀਂ ਮੈਂ 6000 ਦੀ ਬੱਕਰੀ ਬਣਾਉਣਾ।
ਅਸੀਂ 7 ਦਵਾਤਾ ਬਾਈ ਯਾਰ, ਹੁਣ ਜੱਗੀ।
ਇਹਨੇ ਆਖਿਆ ਆਲੇ ਪੈਸੇ ਦਿੰਨੇ ਅਸੀਂ।
ਇਹੀ ਕਹੇਗਾ।
ਕਿਹੜੀ ਬੱਕਰੀ?
ਜਿਹੜੀ ਚਾਰ ਥਣਾ ਵਾਲੀ ਆ।
ਬੱਚੇ ਵਾਲੀ ਜੱਗੀ ਰੋ 6000 ਦੇ ਹੁਣੇ ਦਵਾਉਣਾ।
ਆਲੇ ਫੜ ਉਹਨੂੰ।
ਕੱਟ ਵੀ ਪਰਚੀ।
ਬਾਈ 6000 ਕੱਟ ਪਰਚੀ ਬਾਈ।
ਤੂੰ ਜਵਾਨ ਕੀਤੀ ਬੰਦਾ ਤੇ ਕੀਤੀ ਨਹੀਂ ਤੂੰ।
ਤੇ ਤੂੰ ਐ ਫਿਰ ਕਿਵੇਂ ਮੈਂ ਕਿ
ਸਹੀ ਗੱਲ ਆ।
ਤੂੰ ਇਹ ਗੱਲ ਨਹੀਂ, 6000 ਫੜਾ ਬੱਕਰੀ ਫੜਾ, ਅਸੀਂ ਤੈਨੂੰ 6000
13 ਦੀ, ਮੈਂ ਕਿਹਾ ਮੈਂ ਨਹੀਂ ਦਵਾਈ, ਸੌਦਾ ਕਰਾਇਆ ਮੈਂ ਕਿਹਾ।
ਲਿਖਾਈ 800 ਦੀ ਲੈਣਾ ਯਾਰ, ਲਿਖਾਈ ਵੀ ਮੈਂ ਕਰਾਉਣਾ।
ਵੀਡੀਓ ਬਣੀ ਜਾਂਦੀ ਆ।
64 ਦੀ ਪੈ ਗਈ।
7000 ਦੀ ਹੋ ਗਈ ਯਾਰ, ਦਵਾਓ ਲਿਆ।
ਓ ਬੱਲੇ।
ਨਹੀਂ ਹੋ ਗਈ ਜਾਂ ਦਵਾਓ।
ਬੋਲਣ ਬੋਲਦਾ ਨਹੀਂਗਾ।
ਸੱਤ ਤੂੰ ਯਾਰ ਜਿਹੜੀ ਬੋਗੇ ਨਾਲ ਗੱਲ ਹੀ ਨਹੀਂ ਯਾਰ, ਬੱਕਰੀ ਤੇ ਗੱਲ ਅਸੀਂ ਬੋਗੇ ਤੋਂ ਕੀ ਲੈਣਾ?
ਲੱਖੇ ਆ ਜਾ।
ਬਸ ਇਹਨੇ ਗੱਲ ਜਵਾਨ ਇਹਨੇ ਕੀਤੀ ਹੈ।
ਹਾਂ, ਬੋਲ।
ਜਵਾਨ ਕੀਤੀ ਆ, ਬੱਕਰੀ ਮੇਰੀ ਆ ਯਾਰ।
ਯਾਰ ਤੂੰ ਜਵਾਨਾ ਇਹ ਵੀ ਕਰਦਾ ਫਿਰ ਬੜਾ ਬੱਕਰੀ।
ਕਾਹਦਾ ਯਾਰ, ਮਰੀ ਜਾਂਦਾ, ਮੈਂ ਤਾਂ ਤੱਕ ਲਾਈ ਆ ਬਾਈ ਯਾਰ। ਇਹ ਕਹਿੰਦਾ ਬੱਕਰੀ ਦਵਾਈ ਆ ਤੂੰ, ਮੈਂ ਕਿਹਾ ਮੇਰੀ, ਮੈਂ ਨਹੀਂ ਦਵਾਈ ਬੱਕਰੀ।
ਲਓ ਵੀ ਮਿੱਤਰੋ, bakramandi kothekohrsinghwale ਚੱਲ ਲਿਆ ਲੰਗਰ ਪ੍ਰਸ਼ਾਦਾ। ਇੱਧਰ ਚੌਲ ਪਏ ਆ ਤੇ ਆਹ ਬਣੀ ਜਾਂਦੇ ਆ ਇੱਧਰ। ਬਾਈ, ਕਿਹੜਾ ਪਿੰਡ ਆਪਣਾ ਜੀ? ਛੱਤਿਆਣੇ ਤੋਂ ਆਇਆ ਆਪਣੇ ਹਲਵਾਈ, ਤੇ ਗੰਡੇ ਗੁੰਡੇ ਚੀਰੀ ਜਾਂਦੇ ਆ, ਨਿੰਬੂ ਨੂੰਬੂ ਸਿੱਟਤੇ ਆ ਵਿੱਚ ਤੇ ਚੌਲ ਪਾਉਣ ਵਾਲੇ ਆ। ਚਾਹ ਪਾਣੀ ਦਾ ਸਾਰਾ ਦਿਨ ਖੁੱਲਾ ਗੱਫਾ ਚੱਲੀ ਜਾਂਦਾ ਤੇ ਸਬਜ਼ੀ ਬਣੂਗੀ, ਦਾਲ ਬਣੂਗੀ।
ਮੈਂ ਬਣਾ ਕੇ ਲਿਆ ਭਾਵੇਂ
ਕੜਛੀ ਨਹੀਂ ਯਾਰ, ਕੀ ਕਰਕੇ ਉਹਦਾ ਖਰਚਾ ਲੈ ਕੇ ਆਇਆ ਕਰਾਂ ਸੰਦ ਸਾਰੇ ਆ।
ਲਓ ਵੀ ਸਾਰਾ ਜਗਾੜ ਆ। ਬੱਕਰੀ ਤੇ ਆ ਬੱਚਾ ਮਗਰ।
ਹਾਂਜੀ।
ਬੱਕਰਾ ਹੈ ਕਿ ਬੱਕਰੀ?
ਇਹ ਬੱਕਰਾ ਮਗਰ।
ਬੱਕਰਾ ਮਗਰ ਆ ਤੇ ਬਾਈ ਕੋਲੇ ਆ ਇਹ, ਗੁਰਜੀਤ ਕੋਲੇ।
ਹਾਂ।
ਇਹ ਮੇਰਾ ਹੈ।
ਇਹ ਨਾਰੂ ਦੀ ਬੱਕਰੀ ਆ।
ਤੇਰੇ ਕੋਲੇ ਆ ਇਹ? ਹਾਂ।
ਬਾਈ ਗੁਰਜੀਤ ਦੀ ਬੱਕਰੀ ਆ।
ਉਹ ਗੁਰਜੀਤ ਦੀ ਆ, ਗੁਰਜੀਤ ਦੀ ਆ। ਆ ਗਰੰਟੀ ਆ। ਗੱਬਣਾ ਬਈ ਆਹ?
ਗੱਬਣਾ ਬਾਈ ਯਾਰ, ਝੁੱਗੀ ਦਾ ਖੜੀ ਆ।
ਕਿੰਨੇ ਚਿਰ ਦੀ?
3 ਮਹੀਨਾ ਦੱਸੀ ਜਾਂਦੇ ਬਾਈ।
ਠੀਕ ਹੈ ਬਾਈ। ਕਿਵੇਂ ਮਕਾਤਾ ਬਾਈ?
ਉਹ ਨਹੀਂ ਨਹੀਂ, ਲੈ ਯਾਰ ਭੰਮਿਆ ਯਾਰ।
ਤੂੰ ਕੀ ਆ ਨਾ ਬਾਈ?
ਮੈਂ ਤਾਂ 6000 ਨਾਲ ਲੈਣਾ।
ਬਾਈ ਯਾਰ, ਕਿੱਥੇ 1000 ਕਿਆ 1500, ਉਹ 1500 ਕਹਿੰਦਾ, ਮੈਂ 2000 ਕਹਿੰਦਾ, 2500 ਕਹੇ, ਮੈਂ 3000 ਨਾ ਹੋਗਾ।
6000 ਆਂਦਾ ਬਾਈ।
ਤੂੰ ਤਾਂ ਕਹੀ ਜਾ।
ਬਸ ਠੀਕ ਆ, ਤੈਨੂੰ ਦਿੰਨੇ ਵੀ ਕੱਪਣਾ।
ਕਿਵੇਂ ਆਖਿਆ ਸੀਗਾ?
ਮੈਂ ਕਿਹਾ ਬਾਈ ਬੱਚੇ ਅੱਜ ਮੈਨੂੰ ਪੈਸੇ ਦੇ 6000 ਨਾਲ।
ਹਾਂ।
ਜਿੱਦਾਂ ਸੂਪੀ ਉਹਦੇ ਬੱਚੇ ਵੀ ਤੂੰ ਲੈ ਜੀ।
ਤੇਥੋਂ 4200 ਲੈਣਾ।
ਤੇ ਹੁਣ ਮੈਥੋਂ ਕੱਢਣਾ।
ਤੇਥੋਂ ਕਰਨਾ, ਤੈਨੂੰ ਦਿੱਤਾ ਉਸ ਨੂੰ ਕੱਢ ਕੇ।
ਤੇ ਤੂੰ ਉਹੀ ਲੈ ਆਣਾ ਮੈਨੂੰ ਦੇ ਦੇ ਹੁਣ। ਆ ਤੂੰ ਤਾਂ ਬੈਗ ਹੁਣ ਪਾਇਆ, ਸਾਡੀ ਤੀਜੀ ਪੀੜ੍ਹੀ ਐ।
ਚੱਲ ਦੱਸ ਫਿਰ ਕਿਵੇਂ ਕਰਦਾ ਹੁਣ?
ਚੁੱਪ ਕਰ ਜਾ ਤੂੰ।
ਬਾਈ ਕਿਵੇਂ ਕਰਦਾ ਦੱਸੀ ਕਰਾਂ।
ਬਾਈ 6000 ਰੁਪਏ ਨੂੰ ਆਖਿਆ, ਇੱਕੋ ਹੀ ਗੱਲ ਨੂੰ ਲੈਣ ਦੇਣ ਕਹਿੰਦਾ 5000 ਨਾਲ ਲਊਂਗਾ ਜਿਹਦਾ ਚਿੱਤ।
ਉਹ ਆਂਦਾ 5000 ਲੈਣਾ ਨਾਲ।
3500 ਦੇਣਾ ਬਾਈ।
ਨਾ।
ਫਰਕ ਤਾਂ ਤੁਹਾਡਾ ਥੋੜਾ ਹੀ ਆ, ਜਾਂ ਚਾਰ ਦਾ ਹੋ ਗਿਆ ਯਾਰ।
300 ਘੱਟ 4 ਹੋ ਗਿਆ, ਦੋ
ਨਹੀਂ ਲਿਖਾਈਆਂ ਲਗੂੰਗਾ ਕੋਈ ਨਹੀਂ ਮਾਪੇ ਦੀ।
ਉਹ ਚਾਰ ਕਹਿਦਾ ਹੁੰਦਾ ਯਾਰ।
ਚਾਰ ਨਾਲ ਵੀ ਹੁੰਦਾ।
ਨਾ, 5000 ਹੀ ਲੈਣਾ ਪੂਰਾ।
ਇਹ ਨਹੀਂ, ਪੂਰਾ ਕਰ।
ਉਹ ਪੂਰਾ
ਨਹੀਂ ਕਰ ਯਾਰ, 6000 ਮੰਗੀ ਜਾਂਦਾ।
ਸੱਤ ਬਾਰ ਓਏ ਅੱਜ ਹੀ ਸੌਦਾ ਹੋਇਆ ਬੱਕਰਾ ਵੇਚ
ਤਾਜ।
ਕਹਿ ਕਹਿ।
ਉਧਰਲੇ ਪਾਸੇ ਉਧਰਲੇ ਪਾਸੇ ਆ।
ਮੈਂ ਉਸਤਾਦ। ਜੱਗੀ ਦਾ ਮੈਂ ਉਸਤਾਦ, ਜੱਗੀ ਦਾ ਮੈਂ ਉਸਤਾਦ।
ਚੱਲ ਲੈ ਜਾ।
ਕੁਛ ਨਹੀਂ ਹੋਇਆ ਯਾਰ ਬਾਈ।
ਲੈ ਜਾ।
ਖੜ ਜਾ ਅਜੇ, ਓ ਅਜੇ ਨਹੀਂ ਖੜ ਜੀ। ਓਏ
ਖੜ ਨੂੰ ਭੈਣ ਚੋਰ ਪੱਕਾ ਕਰ।
ਓਏ ਉਧਰ ਤਾਂ ਲੈ ਲਗੇ 5-400 ਭੈਣ ਦੇ ਦੋ।
ਇੱਧਰ ਬੋਲਦੇ, ਠੀਕ ਹੈ ਸੌਦਾ।
ਕਾਦੀ ਬੋਲੀ ਬਾਈ?
ਸੌਦਾ ਹੋ ਗਿਆ ਬਾਈ, ਬੱਕਰੀ ਦੇਤੀ ਇਹਨੂੰ, ਬੱਕਰੀ ਕਹਿਰੇ ਵਾਲੀ।
ਹਾਂ।
ਉਹ ਬੱਕਰੀ ਲੈ ਲਈ ਆਪਾਂ ਨਾਲ।
ਪਰਲੀ ਸੂਣ ਵਾਲੀ ਜਿਹੜੀ ਸੂਣ ਵਾਲੀ ਆ ਬਾਈ ਉਹ?
ਸੰਗਲੀ ਵਾਲੀ, ਹਾਂ।
ਗਰੰਟੀ ਆ ਸੂਣ ਵਾਲੀ ਦੀ?
ਹਾਂ।
ਕਿੰਨੇ ਚਿਰ ਦੀ ਆ?
ਬਾਅਦ ਕੋਲੇ ਖੜਾ ਬੰਦੇ ਲਿਖਾਈ ਕਰਾ ਦੇ ਜਦੋਂ ਆਈ ਜਗੜ ਇੱਥੇ।
ਕੋਲੇ ਤਾਂ ਖੜਾ।
ਕਿਹੜਾ ਖੜਾ ਕੋਲੇ?
ਬੋਗੇ ਲਈ ਆ।
ਉਹ ਬੋਗੇ ਸੂਣ ਵਾਲੀ ਬੱਕਰੀ ਤੇ ਲੈ ਕਰਾ।
ਫੰਡਰਾ ਯਾਰ।
ਲੈ ਹੁਣ ਸੁਣਾ
ਲੈ ਕਰਾ।
ਫੰਡਰਾ ਯਾਰ, ਮੈਨੂੰ ਹੀ ਮੋੜ ਦਿਓ ਬਸ ਮੈਂ।
ਤੈਨੂੰ ਮੋੜ ਦੇ ਰੁਪਿਆ 7000 ਫੜਾਓ ਲਿਓ ਦੋਨੇ ਜਣੇ।
ਹੁਣੇ ਕਰਕੇ ਸੂਣ ਵਾਲੀ ਦਿੱਤੀ ਆ।
ਮੈਨੂੰ ਨਹੀਂ ਪਤਾ ਬੋਕੇ ਖਰਚਾ ਯਾਰ, ਇੱਕ ਮਿੰਟ, ਤੇਰਾ ਸੌਦਾ ਹੋ ਗਿਆ ਬਾਈ ਆਪਣਾ।
ਸਾਡੇ ਭਾਵੇਂ ਯਾਰ ਤੂੰ ਖੁਸ਼ ਪਰੇ ਹੋ ਜਾ।
ਇਹਨੇ ਬੱਕਰੀ ਆਪਾਂ ਨੂੰ ਦਿੱਤੀ ਆ ਗੱਭਣ ਕਰਕੇ।
ਗੱਪੜ ਕਰਕੇ ਲਈ ਆ ਮੈਂ।
ਤੂੰ ਲਈ ਹੋਵੇ ਉਹ ਤੋਂ ਲਿਖਾ ਕੇ ਲਿਆ।
ਮੈਂ ਤਾਂ ਲਿਖਾਈ ਕੁਛ ਨਹੀਂ ਕਿਸੇ ਤੋਂ ਮੈਂ।
ਹਾਂ ਤੇ ਮੈਂ ਤਾਂ 7000 ਚ ਪਾ ਕੇ ਲਿਆ ਫੜਾਓ।
ਓਏ ਸਾਰਿਆਂ ਚੋਂ ਅੱਗੇ ਨਫੇ ਖੱਟੀ ਜਾਂਦਾ ਇਹ।
ਆਪਾਂ ਨੂੰ ਗਲਤ ਹੋਈ ਕਰ ਲਾ ਬਸ, ਸਹੀ ਆ।
ਖੋਲ ਲਾ ਖੋਲ।
ਲਓ ਵੀ ਬੱਕਰੀ ਦੋਸਤੋ ਵਿਖਾਉਣੇ ਆ ਤੁਹਾਨੂੰ।
ਖੋਲ ਲਾ ਬਸ ਆਦੀ ਬੱਕਰਾ।
ਆਹ ਕਹਿਰੇ ਬੱਕਰੇ ਵਾਲੀ ਨਹਿਰੂ ਦੀ ਬੱਕਰੀ ਆ, 5000 ਰੁਪਿਆ ਨਾਲ ਦਿੱਤਾ ਇਹਦੇ ਤੇ ਆਹ ਬੱਚਾ ਇਹਦੇ ਮਗਰ ਬੱਕਰਾ।
ਉਹ ਸੰਗਲ ਭਰਾਵਾ ਮੁੰਡੇ ਦੀ ਆ ਸੰਗਲ, ਰੱਸਾ ਲੜਾ ਉਹਦਾ।
ਦੇਖੀ ਬਈ।
ਸੰਗਾ ਨਾ ਨਹੀਂ ਮੰਦਰੀ ਆ ਸੰਗਲ।
ਆਹ ਬੱਕਰੀ ਬਾਈ ਇਹਨੇ ਸੌਦੇ ਚ ਲਈ ਆ।
ਪੰਜ ਦੀ।
ਖੜੀ ਕਰੀ ਬਾਈ ਲੱਖੇ।
ਮੰਗਿਆ ਮੈਂ ਤਾਂ ਤੂੰ ਗਲਤ ਨਹੀਂ ਹੋਇਆ। ਹਾਂ ਤੇ ਪੰਜ ਦੀ ਪਾ।
ਖੜੀ ਕਰੀ ਬਾਈ। ਲਓ ਜੀ, ਆਹ ਬੱਕਰੀ ਦਾ ਸੌਦਾ ਹੋਇਆ।
ਸੌਦਾ ਕਰਿਆ ਉਹ ਬੱਕਰੀ।
ਰੱਖ।